ਹੋਰ ਤਾਂ ਕਲੋਜ਼।
ਪਿਆਰੇ ਦੋਸਤੋ, ਜਿਨ੍ਹਾਂ ਨੂੰ ਦੋ ਤਿੰਨ ਮਹੀਨੇ ਪਹਿਲਾਂ ਇਹ ਸਮਝ ਨਹੀਂ ਆਉਂਦਾ ਸੀ ਵੀ ਸਿੱਧੂ ਨੇ ਅਸਤੀਫਾ ਕਿਉਂ ਦਿੱਤਾ, ਅੱਜ ਪੂਰੀ ਤਰ੍ਹਾਂ ਸਮਝ ਆਉਂਦਾ ਕਿ ਨਹੀਂ ਆਉਂਦਾ? ਅੱਜ ਪੂਰੀ ਤਰ੍ਹਾਂ ਸਮਝ ਆਉਂਦਾ ਕਿ ਨਹੀਂ ਆਉਂਦਾ ਕਿ ਪਚੱਤਰ ਪੱਚੀ ਚੱਲਣ ਡਈ ਸੀ ਕਿ ਨਹੀਂ ਚੱਲਣ ਡਈ ਸੀ? ਹਾਂਜੀ, ਇਸੇ ਪਚੱਤਰ ਪੱਚੀ ਦੇ ਨਾਲ, ਇਸੇ ਮਾਫੀਏ ਦੇ ਨਾਲ ਮੈਂ ਲੜਦਾ ਰਿਹਾ ਔਰ ਲੜਦਾ ਰਹੂੰਗਾ। ਲੇਕਿਨ ਪੰਜਾਬ ਦੇ ਲੋਕਾਂ ਨੂੰ ਅੱਜ ਇਹ ਸਮਝ ਲੈਣਾ ਚਾਹੀਦਾ ਹੈ ਕਿ ਜਿਹੜਾ ਮਾਫੀਆ ਲੁਕ ਛਿਪ ਕੇ ਇੱਕ ਦੂਜੇ ਨੂੰ ਪ੍ਰੋਟੈਕਟ ਕਰਦਾ ਹੁੰਦਾ ਸੀ, ਕੈਪਟਨ ਔਰ ਬਾਦਲ ਜਿਹੜੇ ਇੱਕ ਦੂਜੇ ਦੇ ਇੰਟਰਸਟ ਪ੍ਰੋਟੈਕਟ ਕਰਦੇ ਹੁੰਦੇ ਸੀ, ਜਿਨ੍ਹਾਂ ਨੂੰ ਪੰਜ ਸਾਲ ਪਹਿਲਾਂ ਕਾਂਗਰਸ ਆਉਣ ਤੋਂ ਪਹਿਲਾਂ ਮੈਂ ਕਿਹਾ ਸੀ Natha Singh and Prem Singh one and the same thing, Ganga ਗਏ ਗੰਗਾ ਦਾਸ, ਜਮਨਾ ਗਏ ਜਮਨਾ ਦਾਸ। ਅੱਜ ਉਹੀ ਹੋ ਰਿਹਾ। ਕੈਪਟਨ ਅਮਰਿੰਦਰ ਸਿੰਘ
ਸੰਦੀਪ, ਪਿੱਛੇ ਹੋ ਥੋੜਾ।
ਚਾਰ ਸਾਲ ਸੁੱਤਾ ਪਿਆ ਸੀ। ਇਹ ਰਿਪੋਰਟ ਸਰਕਾਰ ਨੂੰ ਦਿੱਤੀ ਕੋਰਟ ਨੇ,
ਫੋਨ ਕਿਹਦਾ ਯਾਰ? ਮੈਂ ਬਹਿ ਜਾ ਫਿਰ।
ਤੇ ਇਹ ਕਹਿੰਦਾ ਸੀਗਾ ਮੈਂ ਪੜ੍ਹੀ ਨਹੀਂ। ਇਹਦੇ ਐਡਵੋਕੇਟ ਜਨਰਲ ਨੇ ਕਿਹੜਾ ਕੇਸ ਜਿਤਾਇਆ? ਛੇ ਮਹੀਨੇ ਪਹਿਲਾਂ ਭਜਾਤਾ। ਇਹਨੇ ਕੱਖ ਨਹੀਂ ਕੀਤਾ, ਆਪਦੀ ਜਾਨ ਬਚਾਈ ਈਡੀ ਤੋਂ।
ਭਾਜੀ ਮੋਬਾਈਲ ਥੋੜਾ ਪਿੱਛੇ।
ਤੇ ਅੱਜ ਵੀ ਇਹ ਕੋਈ ਕਿਸੇ ਨੂੰ ਕਿਸੇ ਪਾਰਟੀ ਦਾ ਪ੍ਰੇਮ ਨਹੀਂ ਹੈ, ਇਹ ਈਡੀ ਪ੍ਰੇਮ ਹੈ। ਸਮਝਦੇ ਹੋ ਮੇਰੀ ਗੱਲ?
ਰੰਧਾਵਾ ਸਾਹਿਬ, ਬਹੁਤਾ ਨਾ ਹਲਾਇਓ ਯਾਰ।
ਇਹ ਈਡੀ ਦੇ ਅਫਸਰ ਜਦੋਂ ਬਾਂਹ ਮਰੋੜਦੇ ਨਾ, ਚੰਗੇ ਚੰਗੇ ਚਾਂ ਚਾਂ ਕਰਦੇ ਆ ਤੇ ਆਪਦੀ ਜਾਨ ਬਚਾਉਣ ਨੂੰ ਪਾਰਟੀਆਂ ਬਦਲਦੇ। ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਅੱਜ ਇਹ ਮਾਫੀਆ ਖੁੱਲ ਗਿਆ ਔਰ ਉਹ ਪੰਜਾਬ ਦੇ ਪੱਖ 'ਚ ਖੜੇ ਹੋ ਕੇ ਵੋਟ ਪਾਉਣ। ਅੱਜ ਆਪ ਵਾਲਿਆਂ ਦੀ ਸਟੇਟਮੈਂਟ ਆਈ ਹੈ ਕਿ ਜੀ ਇਹ ਸਟੰਟ ਹੈ, ਚੁਣਾਵੀ ਸਟੰਟ। ਇਹ ਜਿਹੜਾ ਕੇਜਰੀਵਾਲ ਨੇ ਮੁਹਿੰਮ ਸ਼ੁਰੂ ਕੀਤੀ ਸੀ, ਕਾਹਤੇ ਕੀਤੀ ਸੀ ਪਿਛਲੀ ਵਾਰ? ਯਾਦ ਕਰੋ ਨਾ, ਨਸ਼ਿਆਂ ਤੇ ਨਾ। ਤੇ ਉਹੀ ਕੇਜਰੀਵਾਲ I am sorry ਕਹਿ ਕੇ, I am sorry sir, ਗੋਡਿਆਂ 'ਚ ਸਿਰ ਲਾ ਗਿਆ ਸੀ ਬਿਕਰਮ ਮਜੀਠੀਆ ਦੇ। ਇਹ ਕਿਹੜੇ ਮੂੰਹ ਨਾਲ ਕਹਿਣਗੇ ਵੀ ਰਿਪੋਰਟ ਸਹੀ ਹੈ? ਇਹ ਉਹੀ ਕੇਜਰੀਵਾਲ ਹੈ ਜਿਹੜਾ ਅੱਜ ਬਲੈਕ ਲਿਸਟਡ ਅਕਾਲੀ ਦਲ ਦੇ ਐਮਐਲਏ ਦੀਪ ਮਲਹੋਤਰਾ ਨੂੰ ਆਪਣੀ ਪਾਲਿਸੀ ਤੋੜ ਕੇ ਸ਼ਰਾਬ ਦੇ ਠੇਕੇ ਵਿਕਵਾ ਰਿਹਾ। ਦੋ ਦੀ ਪਾਲਿਸੀ ਦੋ ਤੋਂ ਵੱਧ ਨਹੀਂ ਸੀ ਦੇ ਸਕਦੇ ਇੱਕ ਬੰਦੇ ਨੂੰ, ਤੋੜ ਕੇ ਚਾਰ ਦੇ ਤੇ ਉਹਨੂੰ ਜ਼ੋਨ। ਇਹ ਉਹੀ ਕੇਜਰੀਵਾਲ ਹੈ ਜਿਹੜਾ ਬਾਦਲਾਂ ਦੀਆਂ ਬੱਸਾਂ ਦਿੱਲੀ ਏਅਰਪੋਰਟ ਤੱਕ ਲੈ ਜਾਂਦਾ। ਇਸ ਕਰਕੇ ਇਸ ਗੱਲ ਦੇ ਵਿੱਚ ਕੋਈ ਉਹ ਨਾ ਰੱਖਿਓ। ਬੜੇ ਲੋਕ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਪੈਸਿਆਂ ਕਰਕੇ ਜਿੱਥੇ ਮਰਜ਼ੀ ਚਲੇ ਜਾਓ, ਲੇਕਿਨ ਇਹ ਸਮਝ ਲੈਣਾ ਜੇ ਬਾਦਲ ਨੂੰ ਵੋਟ ਪਾਈ ਤੇ ਉਹ ਕੈਪਟਨ ਤੱਕ ਪਹੁੰਚ ਰਹੀ ਹੈ, ਤੇ ਜੇ ਕੈਪਟਨ ਨੂੰ ਪਾਈ ਤੇ ਉਹ ਬਾਦਲ ਤੱਕ ਪਹੁੰਚ ਰਹੀ ਹੈ। ਇਹ ਦੋਹੇ ਐਂਡ ਦੇ ਵਿੱਚ ਐ ਜਾ ਕੇ ਇਕੱਠੇ ਮਿਲ ਜਾਣਗੇ। ਇਹਨਾਂ ਦੇ ਪੱਲੇ ਹੀ ਕੁਛ ਨਹੀਂ, ਨਾ ਕਿਰਦਾਰ ਹੈ, ਨਾ ਮੋਰਲ ਅਥਾਰਟੀ ਹੈ। ਅੱਜ ਸਾਡੇ ਪ੍ਰਧਾਨ ਪੱਪੂ ਭਾਜੀ ਦੇ ਕੋਲ ਬਾਵਾ ਇਹਦਾ ਜਿਹੜਾ ਉਹ ਲੜੂ ਜਿਹਾ ਉਹ ਹੈ ਓਐਸਡੀ, ਉਹ ਜਾ ਕੇ ਉਹਨੂੰ ਕਹਿੰਦਾ ਕਹਿੰਦਾ ਤੈਨੂੰ ਅਸੀਂ ਨਾਰਥ 'ਚ ਇਲੈਕਸ਼ਨ ਲੜਾਵਾਂਗੇ।
ਇਹ ਕੀ ਹੈ? ਮਤਲਬ ਕਾਂਗਰਸ ਚਲਾਉਣੀ ਹੈ ਬੀਜੇਪੀ ਦੇ ਕਹਿਣ ਤੇ, ਤੇ ਆਪਦੀ ਜਾਨ ਬਚਾਉਣ ਨੂੰ, ਆਪਦੀ ਲੈਗੇਸੀ ਬਚਾਉਣ ਨੂੰ ਵੀ ਮੇਰੇ ਤੇ ਕੋਈ ਉਂਗਲ ਨਾ ਚੱਕੇ, ਇੱਕ ਪੌੜੀ ਲਾ ਰੱਖੀ ਹੈ, ਬੰਦੇ ਚੜਾਉਂਦਾ ਐ ਬੀਜੇਪੀ ਵੱਲ। ਇਹ ਤੇ ਇਹਨਾਂ ਦੇ ਕਿਰਦਾਰ ਨੇ। ਇਹ ਸਰਕਾਰ ਮਤਲਬ ਸਾਡੇ ਅਠੱਤਰ ਐਮਐਲਏ ਤਾਂ ਸੀ, ਲੇਕਿਨ ਇੱਕ ਬੀਜੇਪੀ ਦਾ ਮੁੱਖ ਮੰਤਰੀ ਚਲਾ ਰਿਹਾ ਸੀ। ਤੇ ਉਹ ਤੇ ਸ਼ੁਕਰ ਕਰੋ ਕਿਸਾਨਾਂ ਦਾ ਜਿਹੜੇ ਚੱਟਾਨ ਵਾਂਗ ਖੜੇ ਹੋ ਗਏ ਤੇ ਡਿਲੇ ਹੋ ਗਈ ਇਹਨਾਂ ਦੀ ਐਂਟਰੀ। ਨਹੀਂ ਤੇ ਮੈਨੂੰ ਤੁਸੀਂ ਦੱਸੋ ਕਿ ਇਹਨਾਂ ਦੀ ਆਪਸੀ ਸਾਂਝ ਅੱਜ ਪੰਜਾਬ ਦੇ ਲੋਕਾਂ ਤੱਕ ਪੂਰੀ ਤਰ੍ਹਾਂ ਪਹੁੰਚੀ ਹੈ ਕਿ ਨਹੀਂ, ਮੈਨੂੰ ਕੋਈ ਸਮਝਾ ਦਿਓ। ਇਹ ਮੈਂ ਤੁਹਾਨੂੰ ਸਾਫ਼-ਸਾਫ਼ ਕਹਿਣਾ ਚਾਹੁੰਦਾ ਸੀਗਾ। ਨਵਜੋਤ ਸਿੰਘ ਸਿੱਧੂ ਉਦੋਂ ਵੀ ਲੜਦਾ ਸੀ, ਜੇ ਅਫਸਰਾਂ ਕਰਕੇ ਲੜਿਆ, ਅਸਤੀਫਾ ਦਿੱਤਾ ਪ੍ਰਧਾਨਗੀ ਤੋਂ, ਤਾਂ ਕਿਉਂ ਦਿੱਤਾ? ਪੰਜਾਬ ਦੇ ਨਿਆਂ ਦੇ ਲਈ ਦਿੱਤਾ। ਤੇ ਭਾਈ ਜੇ ਤੂੰ ਕਹਿੰਦਾ ਵੀ ਅੱਜ ਮੈਂ ਰਿਪੋਰਟ ਖੋਲੂੰ ਉਹ, ਤੇ ਤੂੰ ਸਾਢੇ ਚਾਰ ਸਾਲ ਸੁੱਤਾ ਪਿਆ ਸੀ। ਇਹ ਝੂਠ ਬੋਲ ਰਿਹਾ ਵੀ ਇਹਨੇ ਰਿਪੋਰਟ ਪੜ੍ਹੀ ਨਹੀਂ। ਤੇਰਾ ਚੀਫ ਮਿਨਿਸਟਰ ਪੰਜਾਬ ਚਾਲੀ ਐਮਐਲਏ ਡਿਮਾਂਡ ਕਰਦੇ ਹੋਣ ਵੀ ਭਾਈ ਐਕਸ਼ਨ ਲਓ, ਵੱਡੀਆਂ ਮੱਛੀਆਂ ਫੜੋ, ਇਹਨੇ ਰਿਪੋਰਟ ਨਾ ਪੜ੍ਹੀ। ਤੇ ਮੈਂ ਤੇ ਉਦੋਂ ਦਾ ਕਹਿੰਦੇ ਰਿਪੋਰਟ ਖੋਲੋ, ਕਿਉਂਕਿ ਰਿਪੋਰਟ ਖੋਲਣ ਦਾ ਮਤਲਬ ਇਹ ਸੀ ਇਹਦੀ ਨੀਅਤ ਸਾਫ਼-ਸਾਫ਼ ਵੈਸੇ ਹੀ ਲੋਕਾਂ ਨੂੰ ਦਿਖਦੀ ਹੈ, ਇਹ ਪਤਾ ਲੱਗ ਜਾਂਦਾ ਕੀਤਾ ਕੀ ਇਹਨੇ। ਇਹ ਸਵਾਏ ਹਰਾਮ ਦੇ ਪੈਸਿਆਂ ਨਾਲ ਲੋਕਾਂ ਨੂੰ ਖਰੀਦਣ ਦੇ ਜਾਂ ਬਾਂਹ ਮਰੋੜ ਕੇ ਉਹਨਾਂ ਨੂੰ ਮਜਬੂਰ ਕਰਕੇ ਆਪਣੇ ਨਾਲ ਸ਼ਾਮਲ ਕਰਕੇ ਇਲੈਕਸ਼ਨ ਲੜਨ ਜੋਗੇ ਹੈ। ਲੇਕਿਨ ਕੀ ਇਹ ਪੰਜਾਬ ਨੂੰ ਜਿਤਾਉਣ ਦੇ ਲਈ ਇਲੈਕਸ਼ਨ ਲੜ ਰਹੇ ਹੈ? ਇਹ ਖਜ਼ਾਨਾ ਚੋਰ, ਇਹ ਬਿਜ਼ਨਸ ਕਰਨ ਵਾਲੇ, ਧੰਦਾ ਕਰਨ ਵਾਲੇ ਲੋਕ ਕੀ ਪੰਜਾਬ ਦੇ ਖਜ਼ਾਨੇ ਦੇ ਵਿੱਚ ਪੰਦਰਾਂ ਸਾਲ ਜਦੋਂ ਇਹਨਾਂ ਨੇ ਰਾਜ ਕੀਤਾ, ਵੀਹ ਸਾਲ, ਪਿਛਲੇ ਪੱਚੀ ਸਾਲ ਇਹਨਾਂ ਨੇ ਪੰਜੀ ਪਾਈ ਹੈ? ਜੇ ਅੱਜ ਉਹ ਪੱਚੀ ਪੱਚੀ ਹਜ਼ਾਰ ਕਰੋੜ ਰੁਪਈਆ ਪਿਛਲੇ ਪੱਚੀ ਸਾਲ ਪੰਜਾਬ ਦੇ ਖਜ਼ਾਨੇ 'ਚ ਪਿਆ ਹੁੰਦਾ, ਪੰਜਾਬ ਸਰਪਲਸ ਸਟੇਟ ਹੁੰਦਾ, ਜਿਹੜਾ ਸ਼ੀਲਾ ਜੀ ਨੇ ਦਿੱਤਾ ਸੀ ਕੇਜਰੀਵਾਲ ਨੂੰ। ਇਹ ਸਾਰੇ ਪੈਸੇ ਇਹਨਾਂ ਦੀਆਂ ਜੇਬਾਂ 'ਚ ਨੇ ਔਰ ਉਹੀ ਪੈਸੇ ਅੱਜ ਇਸਤੇਮਾਲ ਹੋ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਭਰਮਾਉਣ ਨੂੰ, ਪੰਜਾਬ ਦੇ ਲੋਕਾਂ ਨੂੰ ਫੁਸਲਾਉਣ ਨੂੰ, ਪੰਜਾਬ ਦੇ ਲੋਕਾਂ ਨੂੰ ਭਟਕਾਉਣ ਨੂੰ। ਲੇਕਿਨ ਪੰਜਾਬ ਸਮਝ ਲਵੇ ਕਿ ਜਿਹੜਾ ਆਖਰੀ ਦੋ ਮਹੀਨਿਆਂ ਦੇ ਵਿੱਚ ਇਹ ਸਹਿਮ ਫੈਲਾਇਆ ਜਾਂਦਾ, ਇੱਕ ਖਾਸ ਕਮਿਊਨਿਟੀ ਨੂੰ ਪੋਲਰਾਈਜ਼ ਕਰਨ ਲਈ ਕੀਤਾ ਜਾਂਦਾ।
ਕਿਸੇ ਨੂੰ ਕੋਈ ਡਰ ਨਹੀਂ ਹੋਣਾ ਚਾਹੀਦਾ। ਅਸੀਂ ਸਾਰੇ ਇੱਕ ਹਾਂ, ਇੱਕ ਸੀ ਤੇ ਇੱਕ ਰਵਾਂਗੇ। ਪੰਜਾਬੀਅਤ 'ਚ ਬੰਨੇ ਹੋਏ ਆ। ਕੌਣ ਤੋੜਨ ਦਾ ਪ੍ਰਯਾਸ ਕਰ ਰਿਹਾ? ਪਹਿਲਾਂ ਕਿਹਨੇ ਮਾਫੀ ਦਵਾਈ ਤਨਖਾਹੀਆ ਕਰਾਰ ਕੀਤੇ ਹੋਏ ਬੰਦਿਆਂ ਨੂੰ? ਪੰਜਾਬੀ ਦੀਆਂ ਚਿੱਠੀਆਂ ਹਿੰਦੀ 'ਚ ਹੋਈਆਂ, ਪਰਚੇ ਦਰਜ ਹੋਏ ਸੱਤ ਸਾਲ ਸਾਲ ਵੋਟਾਂ ਲੈਣ ਦੇ ਲਈ ਪਰਚੇ ਤੇ ਕੋਈ ਕਾਰਵਾਈ ਨਹੀਂ ਹੋਈ। ਬਾਹਾਂ ਮਰੋੜਦੇ ਰਹੇ, ਪਰਚਿਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਔਰ ਵੋਟਾਂ ਲੈਂਦੇ ਰਹੇ। ਇਹ ਰਾਜਨੀਤੀ ਹੈ ਪੰਜਾਬ ਨੂੰ ਅੱਗੇ ਲਿਆਊਗੀ? ਇਹ ਰਾਜਨੀਤੀ ਪੰਜਾਬ ਦਾ ਕਲਿਆਣ ਕਰੂਗੀ? ਇਹ ਨਿੱਜੀ ਸਵਾਰਥਾਂ 'ਚ ਬੰਨੀ ਹੋਈ ਮਾਫੀਆ ਦੀ ਰਾਜਨੀਤੀ, ਇਹ ਆਪਣੇ ਕੇਸਾਂ 'ਚੋਂ ਬਚਣ ਦੀ ਰਾਜਨੀਤੀ ਔਰ ਪੰਜਾਬ ਨੂੰ ਗਿਰਵੀ ਰੱਖਣ ਦੀ ਰਾਜਨੀਤੀ, ਪੰਜਾਬ ਨੂੰ ਵੇਚਣ ਦੀ ਰਾਜਨੀਤੀ, ਪੰਜਾਬ ਦੇ ਖਜ਼ਾਨੇ ਨੂੰ ਵਿਦੇਸ਼ਾਂ 'ਚ ਭੇਜਣ ਦੀ ਰਾਜਨੀਤੀ, ਇਸ ਰਾਜਨੀਤੀ ਨੇ ਖਤਮ ਕੀਤਾ। ਇਸ ਰਾਜਨੀਤੀ ਕਰਕੇ ਅੱਜ ਸਾਡੇ ਬੱਚੇ ਬਾਹਰ ਜਾ ਰਹੇ ਆ। ਇਸ ਰਾਜਨੀਤੀ ਨੂੰ ਤੋੜ ਮੂੰਹ ਤੋੜ ਜਵਾਬ ਦੇਣਾ ਪਊਗਾ ਔਰ ਉਹ ਜਵਾਬ ਮੈਂ ਨਹੀਂ ਦੇਣਾ, ਪ੍ਰੈਸ ਨੇ ਨਹੀਂ ਦੇਣਾ, ਪੰਜਾਬ ਦੇ ਲੋਕਾਂ ਨੇ ਦੇਣਾ। ਸਵਾਏ ਜ਼ਮੀਰ ਖਰੀਦਣ ਦੇ, ਬਾਹਾਂ ਮਰੋੜਨ ਦੇ, ਡਰਾ ਕੇ, ਧਮਕਾ ਕੇ, ਕੇਸ ਪਾ ਕੇ, ਈਡੀਆਂ ਲਾ ਕੇ,
ਹਾਂ ਮਗਰੋਂ।
ਹੋਰ ਕੁਛ ਨਹੀਂ ਹੈ ਪੱਲੇ। ਜਿਹੜਾ ਬੰਦਾ ਪਿਛਲੀ ਵਾਰ ਪਾਰਟੀ ਬਣਾ ਕੇ ਜਿਵੇਂ ਬਿੱਲਾ ਛੱਪੜ ਚੋਂ ਨਿਕਲਿਆ ਹੁੰਦਾ, ਫੜਫੜ ਕਰਦਾ ਸੱਤ ਸੌ ਅੱਠ ਸੌ ਵੋਟਾਂ ਲੈ ਕੇ ਮੈਡਮ ਕੋਲ ਗਿਆ ਸੀ ਔਰ ਉੱਥੋਂ ਮੁੱਖ ਮੰਤਰੀ ਬਣਾਇਆ ਗਿਆ, ਅੱਜ ਉਹ ਕਾਂਗਰਸ ਨੂੰ ਧਮਕਾਉਂਦਾ, ਕਾਂਗਰਸ ਦੇ ਬੰਦਿਆਂ ਕੋਲ ਇਹ ਜਤਾਉਂਦਾ ਵੀ ਸਾਡੇ ਵੱਲ ਆ ਜਾਓ। ਬੋਲੋ, ਇਹਨੂੰ ਪੁੱਛੋ, ਇਹਦੇ ਜਮਾਈ ਦੇ ਉੱਤੇ ਕੇਸ ਪਾਇਆ ਕਿ ਨਹੀਂ ਪਾਇਆ ਈਡੀ ਨੇ? ਇਹਦੇ ਤੇ ਹੋਰ ਕਿੰਨੇ ਕੇਸ ਨੇ? ਤੇ ਨੋਟਿਸ ਆਉਂਦਾ ਸੀ ਕਿ ਨਹੀਂ ਕਦੇ ਕਿਸੇ ਨੂੰ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ? ਤੇ ਕਾਰਵਾਈ ਕਿਉਂ ਨਹੀਂ ਹੋਈ?
ਇਹਦੇ ਮੁੰਡੇ ਦਾ ਵੀ ਨਾਮ।
ਮੈਂ ਤਾਂ ਕਹਿ ਰਿਹਾ ਮੁੰਡੇ ਦਾ ਕੀ, ਕਿਸੇ ਦਾ ਵੀ ਛੱਡਿਆ ਕੋਈ? ਤਾਰ-ਤਾਰ ਨੋਟਿਸ ਆਉਂਦੇ ਸੀ ਤੇ ਉਦੋਂ ਨਿਰੰਜਨ ਸਿੰਘ ਨੇ ਕਾਰਵਾਈ ਕੀਤੀ ਸੀ, ਫੱਟ ਦੇਣੇ ਬਦਲੀ ਹੋਈ ਸੀ ਨਹੀਂ? ਉਥੋਂ ਬਾਅਦ ਉਹਨੂੰ ਵੀ ਉਹਦੇ ਨਾਟਕ ਵਾਸਤੇ। ਇਹ ਮਹਾਰਾਜ, ਇਹ ਲੜਾਈ ਬੜੀ ਲੰਬੀ ਲੜੀ ਹੈ।
ਹੈਲੋ।
ਅੱਜ ਨਵਜੋਤ ਸਿੰਘ ਸਿੱਧੂ ਦਾ ਅਸਤੀਫਾ ਪੂਰੀ ਤਰ੍ਹਾਂ ਜਸਟੀਫਾਈ ਹੋਇਆ।
ਹਾਂਜੀ ਹਾਂਜੀ।
ਕਾਨੂੰਨ ਨੇ ਆਪਦੀ ਕਾਰਵਾਈ ਕਰਨੀ ਹੈ, ਅਸੀਂ ਕਦੇ ਉਹਦੇ 'ਚ ਨਹੀਂ ਆਏ, ਲੇਕਿਨ ਹਮੇਸ਼ਾ ਆਵਾਜ਼ ਚੁੱਕੀ ਹੈ ਉਹਨਾਂ ਗਰੀਬ ਗੁਰਬਿਆਂ ਦੀ।
ਕਰੋ ਕਰੋ ਕਰੋ।
ਬੇਅਦਬੀ ਦਾ ਕਾਂਡ ਹੋਇਆ, ਹਾਂਜੀ, ਲੋਕਾਂ ਨੇ ਹੱਥ 'ਚ ਲੈ ਲਿਆ ਆਪਦੇ ਇਨਸਾਫ। ਕਿਉਂ ਲੈ ਲਏ? ਬੇਭਰੋਸਗੀ ਉਹਨਾਂ ਨੂੰ। ਤੁਸੀਂ ਟਕਾ ਟਕਾ ਨੌਕਰੀਆਂ ਦਿੱਤੀਆਂ ਕਿਸੇ ਐਮਐਲਏ ਦੇ ਮੁੰਡੇ ਨੂੰ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਦੇਣੀ ਸੀ ਨਾ ਨੌਕਰੀ ਉਹਨਾਂ ਨੂੰ, ਕਤਾਰ 'ਚ ਅਖੀਰਲੇ ਬੰਦਿਆਂ ਨੂੰ।
ਇਸ ਕਰਕੇ ਮੈਂ ਜਿੱਥੇ ਖੜਾ, ਉਹ ਯਥਾਰਥ ਦਾ ਧਰਾਤਲ ਹੈ, ਉਹ ਸੱਚ ਦਾ ਧਰਾਤਲ ਹੈ ਔਰ ਉਹ ਇੱਕੋ ਚੀਜ਼ ਕਹਿ ਰਿਹਾ ਪੰਜਾਬ ਨੂੰ ਕਿ ਤੁਸੀਂ ਆਪਣਾ ਭਵਿੱਖ ਬਦਲ ਸਕਦੇ ਹੋ, ਇਸ ਮਾਫੀਏ ਨੂੰ ਤੋੜ ਸਕਦੇ ਹੋ ਵੋਟ ਨਾਲ। ਮੈਂ ਇਸ ਲੜਾਈ ਨੂੰ, ਔਰ ਮੈਂ ਬੜੇ ਕੈਟਾਗੋਰੀਕਲੀ ਕਹਿ ਰਿਹਾ, ਪੰਜਾਬ ਦੇ ਲੋਕਾਂ ਦੇ ਵਿੱਚ ਮਨਾਂ, ਉਹਨਾਂ ਦੇ ਮਨਾਂ ਦੇ ਵਿੱਚ ਲੜਨ ਨੂੰ ਤਿਆਰ ਹਾਂ। ਅਗਰ ਜ਼ਿੰਮੇਵਾਰੀ ਮਿਲੀ, ਸਾਰਾ ਕੁਝ ਬਦਲ ਸਕਦਾ, ਇੱਕ ਰੋਡ ਮੈਪ ਦੇ ਨਾਲ ਬਦਲ ਸਕਦਾ, ਇੱਕ ਰਾਹ ਪਾ ਕੇ ਬਦਲ ਸਕਦਾ। ਪੁੱਠੀ ਰਾਹ ਪਏ ਲੋਕ ਸਿੱਧੀ ਰਾਹ ਤੇ ਆਣੇ ਬੜੇ ਮੁਸ਼ਕਿਲ ਨੇ, ਲੇਕਿਨ ਸਿੱਧੀ ਰਾਹ ਦੇ ਉੱਤੇ ਲਿਆਉਣ ਦੇ ਲਈ ਇੱਕ ਏਜੰਡਾ, ਇੱਕ ਰੋਡ ਮੈਪ ਤੇ ਲਿਆ ਕੇ ਮਤਲਬ ਇਹਨੂੰ ਬਦਲਿਆ ਜਾ ਸਕਦਾ, ਲੇਕਿਨ ਉਹ ਜ਼ਿੰਮੇਵਾਰੀ ਤੇ ਨਿਰਭਰ ਕਰਦਾ। ਮੈਂ ਰਾਹੁਲ ਜੀ ਔਰ ਪ੍ਰਿਯੰਕਾ ਜੀ ਦਾ ਸਾਥ ਤਾ ਉਮਰ ਨਿਭਾਊਂਗਾ, ਆਪਣੀ ਜ਼ੁਬਾਨ ਤੋਂ ਕਦੇ ਪਿੱਛੇ ਨਹੀਂ ਹਟੂੰਗਾ, ਲੇਕਿਨ ਮੈਂ ਪੰਜਾਬ ਦੇ ਨਾਲ ਵੀ ਆਪਣੀ ਵਫਾਦਾਰੀ ਨਿਭਾਊਂਗਾ। ਮੈਂ ਐਤਕੀ ਪੰਜਾਬ ਨੂੰ ਕੋਈ ਭਰਮ ਚ ਨਹੀਂ ਰੱਖਾਂਗਾ, ਨਾ ਭਟਕਣ ਦਿਆਂਗਾ, ਨਾ ਭਟਕਾਊਂਗਾ। ਸੱਤਾ ਦੇ ਵਿੱਚ ਹਾਸਲ ਸੱਤਾ ਹਾਸਲ ਕਰਨ ਦੇ ਲਈ ਝੂਠ, ਢੋਂਗ, ਲੋਲੀਪੌਪ ਦੇਣੇ ਨਵਜੋਤ ਸਿੱਧੂ ਨਾਲ ਨਹੀਂ ਹੈ, ਲੇਕਿਨ ਸੱਤਾ ਦੇ ਵਿੱਚ ਇਸ ਲਈ ਆਉਣਾ ਹੈ ਕਿ ਪੰਜਾਬ ਦੇ ਇਸ ਗਿਰਦੇ ਬੇਹਾਲੀ ਦੇ ਟ੍ਰੈਂਡ ਨੂੰ ਮੋੜਾ ਪਾਉਣਾ ਔਰ ਪੰਜਾਬ ਨੂੰ ਆਰਥਿਕ ਤੌਰ ਦੇ ਉੱਤੇ ਸਵਾਰ ਕੇ ਇੱਕ ਵੈਲਫੇਅਰ ਸਟੇਟ ਬਣਾਉਣਾ, ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣੀ ਹੈ, ਲੋਕਾਂ ਦੇ ਟੈਕਸਾਂ ਦੇ ਪੈਸੇ ਦੁੱਗਣੇ ਤਿੱਗਣੇ ਕਰਕੇ ਡਿਵੈਲਪਮੈਂਟ ਦੇ ਫਾਰਮ 'ਚ ਉਹਨਾਂ ਨੂੰ ਵਾਪਸ ਮੋੜਨੇ ਆ, ਤੇ ਸਿੱਧੂ ਨਾਲ ਹੈ, ਐਂਡ ਤੱਕ ਲੜੇਗਾ। ਲੇਕਿਨ ਜ਼ਰੂਰੀ ਨਹੀਂ ਹੈ ਜ਼ਰੂਰੀ ਨਹੀਂ ਹੈ ਕਿ ਮੁਹਤਾਜ ਬਣ ਕੇ ਲੜੇਗਾ, ਆਪਣੇ ਕਿਰਦਾਰ ਨੂੰ ਸਿੱਟ ਕੇ ਬਣੇਗਾ, ਆਪਦੀ ਮੋਰਲ ਅਥਾਰਟੀ ਨੂੰ ਧਰਤੀ ਦੇ ਉੱਤੇ ਸਿੱਟ ਕੇ ਬਣੇਗਾ। ਮੈਂ ਇਹ ਗੱਲਾਂ ਕਹਿਣੀਆਂ ਸੀ, ਤੁਸੀਂ ਆਪ ਹੀ ਸਮਝ ਲੈਣਾ ਕਿ ਮੈਂ ਸਹੀ ਹਾਂ ਜਾਂ ਗਲਤ ਹਾਂ।
ਸਰ, ਸਿੱਧੂ ਸਿੱਧੂ ਸਾਹਿਬ, ਕੈਪਟਨ ਸਾਹਿਬ ਕਹਿੰਦੇ
ਸਿੱਧੂ ਸਾਹਿਬ, ਤੁਸੀਂ ਕਹਿੰਦੇ ਵੀ ਜ਼ਿੰਮੇਵਾਰੀ ਜੇ ਮਿਲੇਗੀ, ਜੇ ਜ਼ਿੰਮੇਵਾਰੀ ਨਹੀਂ ਮਿਲਦੀ ਤੁਸੀਂ
ਜ਼ਿੰਮੇਵਾਰੀ ਹੈ ਮੇਰੇ ਕੋਲ, ਅੱਜ ਜਿੰਨੀ ਜ਼ਿੰਮੇਵਾਰੀ ਹੈ ਮੈਂ ਨਿਭਾ ਰਿਹਾ ਬਿਲਕੁਲ। ਲੇਕਿਨ ਇੱਕ ਗੱਲ ਨੂੰ ਸਮਝ ਲਓ, ਸਭ ਤੋਂ ਵੱਡਾ ਸਵਾਲ ਕੀ ਹੈ? ਸਭ ਤੋਂ ਵੱਡਾ ਸਵਾਲ ਕੀ ਹੈ ਕਿ ਜਿਹੜਾ ਰਾਤ ਨੂੰ ਛੇ ਪੈਗ ਦਾਰੂ ਪੀਂਦਾ ਹੋਵੇ, ਸਵੇਰੇ ਸਟੇਜ ਤੇ ਖੜ ਕੇ ਕਹਿ ਸਕਦਾ ਹੈ ਦਾਰੂ ਪੀਣਾ ਹਾਨੀਕਾਰਕ ਹੈ? ਵਾਦੇ ਮਿੱਤਰ ਪਿਆਰੇ, ਇਹ ਸਭ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਰੇਤਿਆਂ ਦੇ ਪਹਾੜ ਖਾ ਗਏ, ਉਹ ਕਹਿ ਸਕਦੇ ਆ ਵੀ ਰੇਤੇ ਦੇ ਪਾਲਿਸੀ ਬਣਾਉਣਗੇ?
ਇਸ ਬੰਦੇ ਤੋਂ
ਇੱਕ ਮਿੰਟ, ਇੱਕ ਮਿੰਟ, ਡਿਲੀਵਰ ਕੌਣ ਕਰੇਗਾ ਇਹ ਪੰਜਾਬ ਦੇ ਲੋਕ ਬਿਹਤਰ ਜਾਣਦੇ ਆ। ਨਾ ਤੁਸੀਂ ਜਾਣੋਗੇ, ਨਾ ਮੈਂ ਜਾਣਾਂਗੇ। ਤੁਸੀਂ ਸੱਚ ਪੇਸ਼ ਕਰੋ। ਤੁਸੀਂ ਇੱਕ ਮਤਲਬ ਮੁੱਢੋਂ ਪਾਵਾ ਹੋ, ਮਤਲਬ ਰਾਜਨੀਤੀ ਦਾ ਸਭ ਤੋਂ ਵੱਡਾ ਪਾਵਾ ਹੋ। ਜੇ ਮਤਲਬ ਮੈਂ ਅੱਜ ਇਹ ਕਹਾਂ ਕਿ ਸਭ ਤੋਂ ਵੱਡਾ ਮੁੱਦਾ ਜਿਹਦੇ ਤੇ ਇਲੈਕਸ਼ਨ ਬਣੀ, ਚੀਫ ਮਿਨਿਸਟਰ ਬਣੇ, ਉਤਰੇ, ਉਹ ਕੀ ਸੀ? ਉਹ ਇਹ ਦੋ ਮੁੱਦੇ ਸੀ, ਸਮਝੇ ਨਹੀਂ? ਰਾਜ ਬਿਨਾਂ ਨਹੀਂ ਧਰਮ ਚਲੇ ਹੈ। ਦੇਖੋ ਜਾ ਕੇ ਝੰਡੇ, ਮੀਰੀ ਪੀਰੀ ਦੇ ਝੰਡੇ, ਇੱਕ ਰਾਜ ਦਾ ਝੰਡਾ ਢਾਈ ਫੁੱਟ ਥੱਲੇ ਤੇ ਇੱਕ ਧਰਮ ਦਾ ਝੰਡਾ ਢਾਈ ਫੁੱਟ ਉੱਚਾ ਝੂਲਦਾ। ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਤੇ ਜਿਹੜਾ ਰਾਜ, ਦਾਸ ਸਾਹਿਬ ਸੁਣੋ, ਇਹ ਸਭ ਤੋਂ ਇੰਪੋਰਟੈਂਟ ਗੱਲ ਹੈ, ਜਿਹੜਾ ਰਾਜ ਧਰਮ ਦੀ ਰੱਖਿਆ ਨਹੀਂ ਕਰ ਸਕਦਾ, ਕੀ ਉਹ ਰਾਜ ਹੈ? ਕੀ ਉਹ ਰਾਜ ਹੈ?
ਹਾਂਜੀ, ਜਿਹੜੇ ਲੋਕ ਗੁਰੂ ਦੇ ਇਨਸਾਫ ਦੇ ਖਾਤਰ ਵਾਹਿਗੁਰੂ ਵਾਹਿਗੁਰੂ ਕਰਦੇ ਸੜਕਾਂ ਤੇ ਲੜ ਰਹੇ ਸੀ, ਅੱਜ ਫੇਰ ਸੜਕਾਂ ਤੇ ਬੈਠੇ ਆ, ਕਿਹਨੇ ਪੁੱਛਿਆ ਤੱਕ ਨਹੀਂ। ਹਾਂਜੀ, ਕਿਉਂ? ਸਿੱਧੂ ਖੜਾ ਉੱਥੇ, ਉਹਨਾਂ ਨਾਲ ਹੀ ਖੜਾ। ਇਸ ਕਰਕੇ ਜਿਹੜੀਆਂ ਮੇਰੀਆਂ, ਤੁਹਾਡੀ ਗੱਲ ਦਾ ਜਵਾਬ ਦਿੱਤਾ ਭਾਜੀ, ਡਿਲੀਵਰੀ ਕੌਣ ਕਰੂ? ਪੰਜਾਬ ਦੇ ਲੋਕਾਂ ਨੇ ਇਹ ਦੇਖਣਾ। ਔਰ ਮੈਂ ਤੁਹਾਨੂੰ ਅੱਜ ਦੱਸ ਰਿਹਾ, ਕਰਪਸ਼ਨ ਉੱਤੋਂ ਦੂਰ ਹੋਣੀ ਹੈ, ਥੱਲੋਂ ਨਹੀਂ ਹੋਣੀ।
ਇਹ- ਇਹਦੇ ਨਾਲ ਹੀ ਸਿੱਧੂ ਸਾਹਿਬ ਸਵਾਲ ਹੈ, ਤੁਸੀਂ ਕਹਿੰਦੇ ਹੋ ਵੀ ਮਾਫੀਆ, ਮਾਫੀਆ ਤਾਂ ਉਹੀ ਲੋਕ ਦੇਖੋ ਚਲਾ ਰਹੇ, ਜਿਵੇਂ ਤੁਸੀਂ ਪਚੱਤਰ ਪੱਚੀ ਦਾ ਗੱਲ ਕਿ ਨਵੇਂ ਬੰਦੇ ਕਿੱਥੋਂ, ਨਵੇਂ ਚਿਹਰੇ, ਕਿਉਂਕਿ ਉਹਨਾਂ ਦਾ ਲੋਕ ਇਹ ਲੋਕ ਇਹ ਜਾਣਨਾ ਚਾਹੁੰਦੇ ਆ ਅਲਟੀਮੇਟਲੀ ਮਾਫੀਆ ਰਾਜ ਕਿੱਥੋਂ।
ਮੇਰੀ ਗੱਲ ਨੂੰ ਮੇਰੀ ਗੱਲ ਨੂੰ ਸੁਣੋ। ਪਾਰਟੀਆਂ, ਮੈਂ ਕਿਹਾ ਯਾਰ ਤੁਸੀਂ ਮੇਰੀ ਇੱਕ ਗੱਲ ਨੂੰ ਸੁਣੋ, ਕੇਜਰੀਵਾਲ ਸਵਾਏ ਕਾਂਗਰਸੀ ਅਕਾਲੀ ਦਲ ਦੇ ਦੇ ਝੂਠ ਤੋਂ ਕੀ ਕੀ ਕਿਹਨੂੰ ਚੁੱਕ ਰਿਹਾ? ਦੱਸ ਨਾ। ਆ ਹੁਣ ਕਿਹਨੂੰ ਫਿਰਦਾ, ਕਿਹਦੇ ਕੋਲ ਫਿਰਦਾ ਇਹ?
ਨਾ ਹਿਲਾਓ ਯਾਰ, ਝੰਡੇ। ਇਹ ਕੌਣ ਹੈ?
ਭਾਈ ਨਵਾਂ ਤਾਂ ਆਦਮੀ ਜਿਹੜਾ ਸ਼ਰੀਫ ਆਦਮੀ ਆ, ਉਹ ਤਾਂ ਕਹਿੰਦਾ ਯਾਰ ਮੈਂ ਕੀ ਲੈਣਾ, ਸਾਨੂੰ ਕੀ ਤੇ ਮੈਨੂੰ ਕੀ।
ਲੱਤਾਂ 'ਚ ਕੌਣ ਡਿਆ?
ਹਰ ਬੰਦੇ ਨੂੰ ਸਿਆਸੀ ਹੋਣਾ ਪਊ, ਮੈਂ ਕਹਿ ਰਿਹਾ ਹਰ ਬੰਦੇ ਨੂੰ ਸਿਆਸੀ ਹੋਣਾ ਪਊ।
ਲੱਤਾਂ 'ਚ ਕੌਣ ਹੈ?
ਮੈਂ ਐਗਜ਼ਾਮਪਲ ਦਿੰਦਾ ਨਾ ਕਿ ਇੱਕ ਹਿਰਨ ਨੂੰ ਫੜਦਾ ਆ ਕੇ ਉਹ ਚੀਤਾ, ਤੇ ਪੰਜ ਸੌ ਹਿਰਨ ਪੂੰਛਾਂ ਹਿਲਾ ਕੇ ਦੇਖੀ ਜਾਂਦੇ ਆ। ਏਦਾਂ ਨਹੀਂ ਚੱਲਣਾ, ਹਰ ਬੰਦੇ ਨੂੰ ਸਿਆਸੀ ਹੋਣਾ ਪਊ, ਸਵਾਲ ਕਰਨੇ ਪੈਣਗੇ, ਪੁੱਛਣਾ ਪਊ ਵੀ ਕੀ ਕੀਤਾ ਹੋਇਆ ਤੁਸੀਂ, ਕਿਹੜੀ ਪ੍ਰੋਡਕਟਿਵਿਟੀ ਦੀ ਪਾਲਿਸੀ ਲਿਆਂਦੀ, ਕੀ ਲਿਆਂਦਾ ਲਿਆਂਦਾ। ਇਹ ਪਾਲਿਸੀਆਂ ਨਾਲ ਪੰਜਾਬ ਉੱਤੇ ਆਉਣਾ, ਨੀਤੀ ਨਾਲ ਉੱਤੇ ਆਉਣਾ, ਸ਼ਗੂਫਿਆਂ ਨਾਲ ਨਹੀਂ, ਇਹ ਲੋਲੀਪੋਪਾਂ ਨਾਲ ਨਹੀਂ ਆਉਣਾ। ਮੈਂ ਖੜਾ ਇਸ ਗੱਲ ਦੇ ਉੱਤੇ, ਕੀ ਖੋਲੋਗੇ ਮੇਰੇ ਤੋਂ? ਮੈਂ ਤਾਂ ਪਹਿਲੇ ਨਹੀਂ ਫਿਰਦਾ। ਤੇ ਅੰਮ੍ਰਿਤਸਰ ਨੇ ਪੰਜ ਇਲੈਕਸ਼ਨ ਜਿਤਾਤੇ ਮੈਨੂੰ, ਮੇਰੀ ਹਾਰ ਜਿੱਤ ਤੋਂ ਕੀ ਹੋਣਾ? ਪੰਜਾਬ ਜਿੱਤੇ, ਪੰਜਾਬੀ ਜਿੱਤੇ, ਪੰਜਾਬ ਵਾਪਸ ਆਵੇ, ਆਪਦੀ ਹੋਂਦ ਬਣਾਵੇ, ਐ ਆਊ ਰਲ ਮਿਲ ਕੇ। ਪੰਜ ਸਾਲ ਤੂੰ ਲੈ, ਹੁਣ ਤੇਰੀ ਵਾਰੀ ਤੇ ਹੁਣ ਮੇਰੀ ਵਾਰੀ, ਨਾ ਤੇਰੀ ਵਾਰੀ ਹੈ ਨਾ ਮੇਰੀ ਵਾਰੀ, ਅੱਧੀ ਪੰਜਾਬ ਦੀ ਵਾਰੀ ਹੋਵੇ।
ਸਿੱਧੂ ਸਾਹਿਬ, ਸਾਢੇ ਚਾਰ ਸਾਲ ਤੋਂ ਕੋਈ ਨੀਤੀ ਨਹੀਂ ਬਣੀ ਜੀ, ਤੁ- ਤੁਹਾਡੇ ਮੁਤਾਬਿਕ ਕੋਈ ਨੀਤੀ ਨਹੀਂ ਬਣੀ ਸਾਢੇ ਚਾਰ ਸਾਲ
ਸਰ, ਕੈਪਟਨ ਸਾਹਿਬ ਨੇ ਪਹਿਲਾਂ ਗਾਲਾਂ, ਕੈਪਟਨ ਸਾਹਿਬ ਪਹਿਲਾਂ ਵਿਕਰਮ ਨੂੰ,
ਮੇਰੀ ਇੱਕ ਗੱਲ ਨੂੰ ਸੁਣੋ ਮਿੱਤਰ ਪਿਆਰਿਆ, ਤੁਸੀਂ ਰੋਟੀ ਨੂੰ ਚੋਚੀ ਨਹੀਂ ਕਹਿੰਦੇ।
ਤੱਕ।
ਮੈਂ ਪਹਿਲੀ ਕੈਬਨਿਟ ਤੋਂ ਸ਼ਰਾਬ ਨੀਤੀ ਦੇ ਲਈ ਲੜਦਾ ਰਿਹਾ, ਰੇਤ ਨੀਤੀ ਦੇ ਲਈ ਲੜਦਾ ਰਿਹਾ, ਕਿਸ ਚੀਜ਼ ਲਈ ਨਾ ਲੜਦਾ ਰਿਹਾ? ਘਰੇ ਬੈਠ ਕੇ ਵੀ ਮੈਂ ਪੰਜਾਬ ਮਾਡਲ ਤਿਆਰ ਕਰਦਾ ਰਿਹਾ।
ਮੇਰਾ ਆਟੋ ਆ, ਇੱਥੇ ਨਹੀਂ ਹੋਣੇ, ਇਹ ਆਟੋ ਤੇ ਚੱਲਦਾ।
ਅੱਜ ਪੰਜਾਬ ਮਾਡਲ ਹੈ, ਕਿਸੇ ਹੋਰ ਨੇ ਗੱਲ ਕੀਤੀ ਹੈ ਕਿਸੇ ਨੇ ਏਜੰਡੇ ਦੀ? ਕੋਈ ਗੱਲ ਕਰਦਾ ਹੈ? ਕਦੇ ਕਿਸੇ ਨੂੰ ਗਾਲ ਕੱਢਤੀ, ਕਦੇ ਕਿਸੇ ਨੂੰ ਗਾਲ ਕੱਢਤੀ, ਕਿਸੇ ਨੂੰ ਕੁਛ ਕਹਿਤਾ, ਕਿਸੇ ਨੂੰ ਕੁਛ ਕਹਿਤਾ। ਇਹ ਨੇ ਹੈਡਲਾਈਨਾਂ ਬਣਨਗੀਆਂ। ਹਾਂਜੀ, ਕਹੋ ਨਾ ਕਿ ਦੱਸ ਓਏ ਕਿ ਪੰਜਾਬ ਕਿੱਦਾਂ ਨਿਕਲਦਾ ਹੈ? ਕਿ ਤੁਸੀਂ ਕਰਜ਼ਾ ਚੜਾ ਕੇ, ਮਤਲਬ ਕਰਜ਼ਾ ਲੈ ਕੇ ਕਰਜ਼ਾ ਮੋੜ ਰਹੇ ਹੋ। ਦੱਸੋ ਕਿਹੜੀ ਇਨਕਮ ਲਿਆਂਦੀ ਹੈ ਤੁਸੀਂ ਸਟੇਟ ਲਈ? ਤੇ ਜਿਹੜੀ ਇਨਕਮ ਹੈ ਤੁਹਾਡੀ ਜੇਬਾਂ ਜਾਂਦੀ ਕਿ ਨਹੀਂ ਜਾਂਦੀ?
ਸਿੱਧੂ ਸਾਹਿਬ, ਤੁਸੀਂ ਤਾਂ ਗੱਲ ਕਰ ਰਹੇ ਹੋ ਵਿਕਾਸ ਦੀ, ਕਾਂਗਰਸੀ ਆਪ ਖੁਦ ਕੀ ਕਹਿੰਦੇ, ਕਾਂਗਰਸ ਛੱਡ ਛੱਡਦੇ ਜਾ ਰਹੇ ਨੇ ਜੀ।
ਦੇਖੋ ਮੇਰੀ ਇੱਕ ਗੱਲ ਨੂੰ ਸੁਣੋ, ਕਿਹੜੇ ਛੱਡ ਗਏ ਬਈ?
ਰਾਣਾ ਗੁਰਮੀਤ ਸੋਢੀ ਛੱਡ ਗਿਆ ਜੀ।
ਮੈਂ ਕਿਹਾ ਜੇ ਛੱਡ ਗਿਆ ਤੇ ਆਪ ਖਤਾ ਖਾਏਗਾ, ਬਾਂਹ ਮਰੋੜੀ ਹੋਣੀ। ਤੇ ਜੇ ਕੈਪਟਨ ਛੱਡ ਗਿਆ ਤੇ ਉਹ ਇਹ ਤਾਂ ਨਹੀਂ ਇਸ ਕਰਕੇ ਵੀ ਉਹਨੂੰ ਕਾਂਗਰਸ ਚੰਗੀ, ਕਾਂਗਰਸ ਦੇ ਮੁੱਖ ਮੰਤਰੀ ਬਣਾਇਆ ਸੀ, ਜਾਨ ਬਚਾਉਣ ਨੂੰ ਛੱਡ ਗਿਆ,
ਇੱਕ ਇੱਕ ਇੱਕ
ਸਿੱਧੂ ਸਾਹਿਬ, ਕੈਪਟਨ ਸਾਹਿਬ ਪਹਿਲਾਂ ਵਿਕਰਮ ਨੂੰ ਗਾਲਾਂ ਕੱਢਦੇ ਸੀ, ਹੁਣ ਕਹਿੰਦੇ ਕਿ ਐਫ ਆਈ ਆਰ ਗਲਤ ਹੋਈ ਹੈ।
ਮੰਮੀ ਮੰਮੀ ਕਰਦਾ ਛੱਡ ਗਿਆ, ਗਾਲਾਂ ਕੱਢਦਾ ਸੀ ਨਾ, ਤੇ ਹੁਣ ਕਹਿੰਦਾ ਐਫ ਆਈ ਆਰ ਕਿਉਂ ਕਹਿ ਰਿਹਾ ਇਹ?
ਫਿਰ ਐਫ I R.
ਕਿਉਂਕਿ ਆਪ ਕੀਤਾ ਕੋਈ ਨਹੀਂ। ਚਾਰ ਸਾਲ ਕੱਪੜੇ ਪਾਉਂਦਾ ਰਿਹਾ, ਚਾਰ ਸਾਲ ਉਹਨੂੰ ਬਚਾਉਂਦਾ ਰਿਹਾ, ਤੇ ਇਹੀ ਕਹੂ, ਹੋਰ ਕੀ ਕਹੂ?
ਸਿੱਧੂ ਸਾਹਿਬ,
ਤੇ ਮੈਂ ਅੱਜ ਵੀ ਪੁੱਛਦਾ ਵੀ ਰਿਪੋਰਟ ਖਾ, ਜੇ ਰਿਪੋਰਟ ਇਹਨੇ ਕੁਝ ਬਣਾਇਆ ਹੀ ਨਹੀਂ ਤੇ ਦਿਖਾਓ ਲੋਕਾਂ ਨੂੰ, ਮਾਰੋ ਇਹਦੇ।
ਠੋਕ ਕੇ ਇਹਨੂੰ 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 ਨੰਗਾ ਕਰੋ ਲੋਕਾਂ ਦੇ ਸਾਹਮਣੇ, ਪਰਦਾਫਾਸ਼ ਕਰੋ ਇਹਦਾ, ਜਿਹੜਾ ਮੈਂ ਕਰ ਰਿਹਾ। ਹੈ ਦਮ?
ਸਿੱਧੂ ਸਾਹਿਬ
ਇਹ ਦਮ ਉਸੇ 'ਚ ਹੋ ਸਕਦਾ ਹੈ ਜਿਹੜਾ ਇਮਾਨਦਾਰ ਹੋਵੇ, ਜਿਹਦੇ ਕੋਲ ਮੋਰਲ ਅਥਾਰਟੀ ਹੋਵੇ।
ਸਿੱਧੂ ਸਾਹਿਬ, ਜਦੋਂ ਇਹ
ਸਿੱਧੂ ਸਾਹਿਬ, ਜਿਹੜੀ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਦੇ ਵਿੱਚ ਸੁ- ਅਹ ਰੰਧਾਵਾ ਸਾਹਿਬ ਨੇ ਕਿਹਾ ਸੀ ਦੋ ਦਿਨ ਚ ਰਿਪੋਰਟ ਸਬਮਿਟ ਕੀਤੀ ਜਾਏ। ਅੱਜ ਤੀਸਰਾ ਦਿਨ ਹੈ, ਕੀ ਰਿਪੋਰਟ ਸਬਮਿਟ ਹੋਈ?
ਦੇਖੋ, ਮੈਂ ਤੇ ਉਹਨਾਂ ਦੇ ਬਾਰੇ ਮੈਂ ਕੀ ਕਹਿਣਾ, ਮੇਰੇ ਵੱਡੇ ਭਰਾ ਨੇ, ਤਿੰਨ ਮਹੀਨੇ ਹੋ ਗਏ। ਅੱਗੇ ਚਲੋ ਜੀ।
ਸਰ, ਕਿਸਾਨਾਂ ਨੇ ਰੇਲ ਟਰੈਕ ਤੇ ਜਾਮ ਕੀਤਾ ਸਰ, ਤਿੰਨ ਦਿਨ ਹੋ ਗਏ ਕਿਸਾਨ ਰੇਲ ਟਰੈਕ ਤੇ ਬੰਦ ਕੀਤਾ ਦਿੱਲੀ ਅੰਮ੍ਰਿਤਸਰ ਹਾਈਵੇ। ਕੀ ਕਹਿਣਾ ਚਾਹੁੰਦੇ, ਮੰਗਾਂ ਹੈ ਕਰਜ਼ਾ ਮਾਫੀ ਨੂੰ ਲੈ ਕੇ?
ਦੇਖੋ, ਕਿਸਾਨਾਂ ਦੀ ਹਰ ਮੰਗ ਵਾਜਬ ਹੈ। ਅਗਰ ਕਿਸਾਨ ਕੁਝ ਕਹਿੰਦੇ, ਮੇਰੇ ਸਿਰ ਮੱਥੇ ਹੈ।
ਫਿਰ ਉਹ ਮੰਨ ਕਿਉਂ ਨਹੀਂ ਰਹੇ ਸਰ?
ਮੈਂ ਕਿਹਾ, ਮੇਰੀ ਇੱਕ ਗੱਲ ਨੂੰ ਸੁਣ, ਮੰਨਣ ਦੀ ਗੱਲ ਤੇ ਬੜੀ ਸਿੰਪਲ ਜੀ ਹੈ। ਜਦੋਂ ਤੁਸੀਂ ਪੱਚੀ ਸਾਲ ਦਾ ਲੈਗ ਹੋਵੇ, ਤੁਸੀਂ ਇੱਕ ਦਿਨ ਚ ਕਿਵੇਂ ਪੂਰਾ ਕਰ ਲਓਗੇ? ਮੈਂ ਤੇ ਪਹਿਲੇ ਦਿਨ ਦਾ ਕਹਿਣਾ ਵੀ ਭਾਈ, ਜੇ ਕਿਸੇ ਨੇ ਇੱਕ ਗੱਲ ਕਹੀ ਹੋਵੇ ਕਿਸਾਨਾਂ ਨੂੰ, ਹੱਕ ਕਮੇਟੀ ਹੱਕ ਕਮੇਟੀ 'ਚ ਲਿਖ ਕੇ ਦਿੱਤਾ ਸੀ, ਇੰਨਾ ਫੰਡ, ਕਰੋੜਾਂ ਰੁਪਏ ਖਰਚ ਹੋਏ, ਸੰਧਾਰੇ ਦੀ ਪਈ ਹੈ, ਕੋਈ ਕੱਢੀ ਹੈ ਹੱਕ ਕਮੇਟੀ? ਨਵਜੋਤ ਸਿੰਘ ਸਿੱਧੂ ਨੇ ਹੱਕ ਕਮੇਟੀ ਤੋਂ ਬਾਅਦ ਤਾੜ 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 ਕਰਦੇ, ਮੇਰੀਆਂ ਮੇਲਾ ਚਾਲੀ ਵੀਡੀਓ ਪਈਆਂ ਨੇ, ਦੇਖ। ਉਹ ਏਜੰਡਾ ਕਿ ਅੱਜ ਇੱਕ ਪ੍ਰੋਡਕਟਿਵਿਟੀ ਦੇ ਉੱਤੇ ਕਿਸਾਨਾਂ ਕਿਸਾਨ ਵੀਰਾਂ ਦੇ ਪ੍ਰੋਡਕਟਿਵ ਤੇ ਇੱਕ ਚੀਜ਼ ਦਿੱਤੀ ਹੈ? ਗੱਲਾਂ ਕਰਨ ਵਾਲਾ ਉਹ ਸੇਵਾ ਦੇਸ਼ ਦੀ ਜਿੰਦੜੀ ਹੈ, ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਹਨਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਲੱਖ ਮੁਸੀਬਤਾਂ ਝੱਲੀਆਂ ਨੇ। Thank you.
Sidhu Sahib.